ਪਟਿਆਲਾ ਦੇ ਧਾਮੋਮਾਜਰਾ ਵਿਖੇ ਸਿਲੰਡਰ ਫਟਣ ਨਾਲ ਇੱਕ ਔਰਤ ਦੀ ਮੌਤ ਹੋ ਗਈ। ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਨੇ ਕਿਹਾ ਕਿ ਉਸ ਦਾ ਪਤੀ ਇੱਕ ਪ੍ਰਾਈਵੇਟ ਗੈਸ ਏਜੰਸੀ ਵਿੱਚ ਲੱਗਿਆ ਹੋਇਆ ਹੈ, ਜਿਹੜਾ ਆਪਣੇ ਘਰ ਦੇ ਵਿੱਚ ਖਾਲੀ ਸਿਲੰਡਰ ਦੇ ਵਿੱਚ ਗੈਸ ਭਰ ਰਿਹਾ ਸੀ, ਜਿਸ ਦੇ ਕਾਰਨ ਬਲਾਸਟ ਹੋਇਆ। ਬਲਾਸਟ ਇੰਨਾ ਖਤਰਨਾਕ ਸੀ ਕਿ ਘਰ ਦੀਆਂ ਦੀਵਾਰਾਂ ਦੇ ਚੀਥੜੇ ਉੱਡ ਗਏ।
ਸਰ, ਧੰਮੋ ਮਾਜਰੇ ਇੱਕ ਸਿਲੰਡਰ ਫਟਿਆ, ਮਾਮਲਾ ਕੀ ਹੈ?
ਇਹ ਕੱਲ ਇੱਕ ਸਾਨੂੰ ਇਤਲਾਹ ਮਿਲੀ ਸੀ ਰਜਿੰਦਰਾ ਹਸਪਤਾਲ ਪਟਿਆਲਾ ਤੋਂ ਕਿ ਰੇਨੂ ਨਾਮ ਦੀ ਔਰਤ ਜ਼ਖਮੀ ਹਾਲਤ 'ਚ ਆਈ ਸੀ, ਜਿਨੇ ਐਮਰਜੈਂਸੀ ਦੇ ਵਿੱਚ ਹੀ ਦਮ ਤੋੜਤਾ ਹੈ। ਉਹਦੇ ਸੰਬੰਧ 'ਚ ਮੌਕੇ ਤੇ ਪੁੱਜ ਕੇ ਤਫਤੀਸ਼ ਕੀਤੀ ਗਈ ਹੈ ਤੇ ਪਤਾ ਲੱਗਿਆ ਕਿ ਰਾਜੂ ਕੁਮਾਰ ਨਾਮ ਦਾ ਇੱਕ ਯੂਪੀ ਦਾ ਵਿਅਕਤੀ ਉੱਥੇ ਰਹਿੰਦਾ ਸੀਗਾ, ਜਿਹੜਾ ਲੀਓ ਗੈਸ ਏਜੰਸੀ 'ਚ ਕੰਮ ਕਰਦਾ ਸੀ ਤੇ ਉਹ ਗੈਸ ਦੇ ਸਿਲੰਡਰ ਜਿਹੜੇ ਆ ਉਹ ਆਪਣੇ ਉੱਥੇ ਕਿਰਾਏ ਵਾਲੇ ਕੁਆਟਰ ਦੇ ਵਿੱਚ ਲਿਆ ਕੇ, ਉਹਦੇ 'ਚ ਪਤਾ ਲੱਗਿਆ ਵੀ ਗੈਸ ਜਿਹੜੀ ਹੈ ਉਹ ਅਹ, ਖਾਲੀ ਸਿਲੰਡਰ ਦੇ ਵਿੱਚ ਭਰ ਕੇ ਵੇਚਦਾ ਸੀਗਾ ਉੱਥੇ। ਇਹ ਇਸੇ ਦੌਰਾਨ ਇਹ ਵਾਰਦਾਤ ਹੋਈ ਹੈ ਕਿ ਉੱਥੇ ਕੋਈ ਸਿਲੰਡਰ ਫਟਿਆ ਤੇ ਜਿਸ ਤੇ ਅਸੀਂ ਮੁਕੱਦਮਾ ਨੰਬਰ ਇੱਕ ਸੌ ਅੱਠ ਅੰਡਰ ਸੈਕਸ਼ਨ ਇੱਕ ਸੌ ਪੰਜ, ਤਿੰਨ ਸੌ ਚੌਵੀ ਜੀਵਨ ਚਾਰ ਬੀਐਨਐਸ ਤਹਿਤ ਅ, ਦਰਜ ਰਜਿਸਟਰ ਕਰ ਲਿਆ ਰ- ਰਾਜੂ ਕੁਮਾਰ ਦੇ ਖਿਲਾਫ ਤੇ ਤਫਤੀਸ਼ ਜਾਰੀ ਹੈ। ਅ, ਰਾਜੂ ਕੁਮਾਰ ਦਾ ਪਤਾ ਲੱਗਿਆ ਹੈ ਕਿ ਉਹਨੂੰ ਉਹਦੇ ਵੀ ਅ, ਅ, ਜਿਹੜਾ ਉਹ ਮੌਕੇ ਤੇ ਝੁਲਸ ਗਿਆ ਸੀਗਾ ਤੇ ਉਹਨੂੰ ਰਜਿੰਦਰਾ ਹਸਪਤਾਲ ਦਾਖਲ ਕਰਾਇਆ ਗਿਆ ਸੀ, ਜਿਹੜਾ ਉਹ ਉੱਥੋਂ ਉਹਨੂੰ ਪੀਜੀ ਰੈਫਰ ਕੀਤਾ ਗਿਆ।
ਕਿੰਨੇ ਲੋਕ ਇੱਥੇ ਜ਼ਖਮੀ? ਕੋਈ ਬੱਚੇ ਵੀ ਸੀਗੇ ਨਾਲ?
ਅ, ਨਹੀਂ, ਬੱਚਾ ਕੋਈ ਨਹੀਂ ਸੀਗਾ ਉੱਥੇ, ਅਲੱਗ-ਅਲੱਗ ਕਮਰੇ ਸੀਗੇ ਤੇ ਮੌਕੇ ਤੇ ਜਦੋਂ ਪਤਾ ਕੀਤਾ ਗਿਆ ਤੇ ਉਹ ਅ, ਲੈਂਟਰ ਪਾਏ ਹੋਏ ਸੀਗੇ, ਲੈਂਟਰਾਂ ਦੀਆਂ ਛੱਤਾਂ ਜਿਹੜੀਆਂ ਉਹ ਗਿਰ ਗਈਆਂ ਸੀ ਮੌਕੇ ਤੇ। ਇੱਕ ਨਾਲ ਵਾਲੇ ਕਮਰੇ ਦੇ ਵਿੱਚ ਇੱਕ ਔਰਤ ਸੀਗੀ, ਅ, ਉਸ ਔਰਤ ਦੀ ਡੈਥ ਹੋ ਗਈ ਸੀ ਰਜਿੰਦਰਾ ਹਸਪੀਟਲ ਦੌਰਾਨ ਇਲਾਜ ਤੇ ਜਿਹਦਾ ਪੋਸਟਮਾਰਟਮ ਕਰਵਾ ਕੇ, ਡੈੱਡ ਬੋਡੀ ਪੋਸਟਮਾਰਟਮ ਕਰਵਾ ਕੇ ਡੈੱਡ ਬੋਡੀ ਉਹਨਾਂ ਦੇ ਵਾਰਸਾਂ ਦੇ ਹਵਾਲੇ ਕੀਤੀ ਗਈ ਹੈ।
ਇਹ ਕੋਠੀ 'ਚ ਰਹਿੰਦੇ ਸੀ ਜੀ? ਕਿਹਨੇ ਕਿਹਦਾ?
ਇਹ ਕਿਰਾਏ ਦਾ ਮਕਾਨ ਸੀਗਾ ਜੀ, ਕਿਰਾਏ ਦੇ ਮਕਾਨ ਬਣਾਏ ਹੋਏ ਆ, ਅੱਠ ਦਸ ਮਕਾਨ ਬਣਾਏ ਹੋਏ ਆ ਕਿਰਾਏ ਤੇ।
ਕਿਹਦੀ ਪ੍ਰਾਪਰਟੀ ਹੈ ਸਰ ਇਹ?
ਇਹ ਹੈਗੀ ਹੈ ਜੀ, ਅਹ ਮਾਲਕ ਹੈਗਾ ਸੰਦੀਪ ਸਿੰਘ ਹੈ, ਉੱਥੇ ਧੰਮ ਮਾਜਰੇ ਦਾ ਰਹਿਣ ਵਾਲਾ ਜੀ, ਸੰਦੀਪ ਸਿੰਘ ਦੀ ਪ੍ਰਾਪਰਟੀ ਹੈ ਜੀ। ਤਫਤੀਸ਼ ਜਾਰੀ ਹੈ ਜੀ ਮੁਕੱਦਮੇ।
ਤੇ ਹੁਣ ਜਿਹਦਾ ਮਾਲਕ ਨੇ ਬਾਜੀ ਦੋ ਪੈਸੇ ਵਾਸਤੇ ਕਿਰਾਇਆ ਲੈ ਲਿਆ, ਹੁਣ ਜਿੱਦਾਂ ਹਾਦਸਾ ਹੋ ਗਿਆ, ਹੋਰ ਵੀ ਲੋਕ ਕਿ ਮੁਹੱਲਾ ਵੀ ਹੈਗਾ, ਔਰ ਵੀ ਵੱਡਾ ਹਾਦਸਾ ਹੋਣਾ ਸੀ, ਕਿ ਉਹਦੇ ਖਿਲਾਫ ਵੀ ਕੋਈ ਬਣਦੀ ਕਾਰਵਾਈ ਹੋਊਗੀ?
ਅਜੇ ਇਹ ਸਾਰੀਆਂ ਗੱਲਾਂ ਜਿਹੜੀਆਂ ਤਫਤੀਸ਼ ਦੌਰਾਨ ਬੱਚੇ ਨੇ।
प्रॉपर्टी बेचने और खरीदने के लिए संपर्क करें फेयर डील प्रॉपर्टीज।